ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ ਤੇ ਸਾਡੇ ਚੈਨਲ ਤੇ Mister and Missus Sibia couple. ਸ਼ੁਰੂਆਤ ਕਰਦੇ ਹਾਂ ਅੱਜ ਦੇ ਬਲੌਗ ਦੀ। ਲੋ ਬਈ ਗਾਇਸ, ਤੇ ਪਹੁੰਚ ਗਏ ਸੀਗੇ ਆਪਾਂ ਬੁਟੀਕ ਤੇ। ਕੰਮਕਾਰ ਬਹੁਤ ਜ਼ਿਆਦੇ ਸੀਗੇ। ਪਹਿਲਾਂ ਤਾਂ ਆਪਾਂ ਸਾਰੇ ਕੰਮਕਾਰ ਨਿਬੇੜੇ ਨੇ। ਕੰਮਕਾਰ ਨਿਬੇੜ ਕੇ ਆਏ ਤਾਂ ਇੱਧਰ ਆਪਣੇ ਪਾਰਸਲ ਆ ਗਏ। ਮੈਨੂੰ ਲੱਗਦਾ ਰਿੱਕੀ ਤੋਂ ਗਾਲਾਂ ਨਾ ਪੈ ਜਾਣ, ਪਰ ਇਸ ਵਾਰ ਮੈਨੂੰ ਗਾਲਾਂ ਨਹੀਂ ਪੈਣੀਆਂ, ਕਿਉਂਕਿ ਜਿਹੜੇ ਪਾਰਸਲ ਨੇ ਉਹ ਇੰਨੇ ਕੁ ਜ਼ਿਆਦਾ ਸਸਤੇ ਆ ਵੀ ਤੁਸੀਂ ਵੀ ਖੁਦ ਸੋਚੋਗੇ। ਕਿਉਂਕਿ ਇਹ ਵਾਲੀ ਮੈਂ ਮੰਗਾਇਆ ਬਿਗ ਬਿਲੀਅਨ ਜਿਹੜੀ ਸੇਲ ਲੱਗੀ ਹੋਈ ਆ ਫਲਿੱਪਕਾਰਟ ਤੇ, ਉੱਥੋਂ ਮੰਗਾਇਆ। ਜਿੱਦਾਂ ਦੀ ਚੀਜ਼ ਮੰਗਾਈ ਸੀ ਉਦਾਂ ਦੀ ਮਿਲੀ ਆ। ਮੈਂ ਇੱਕ ਚੱਪਲ ਮੰਗਾਈ ਸੀਗੀ ਤੇ ਇਹ ਤੁਹਾਨੂੰ ਮੈਂ ਚੱਪਲ ਦੱਸਾਂ ਕਿੰਨੇ ਦੀ ਆਈ ਆ? ਵੇਟ, ਪਹਿਲਾਂ ਮੈਂ ਤੁਹਾਨੂੰ ਦੱਸਦੀ ਆ। ਇਹ ਇਹ ਇੱਥੇ ਇਹਨਾਂ ਨੇ ਰੇਟ ਪਾਈ ਨਹੀਂ ਹੈਗਾ, ਹੱਦ ਹੋ ਗਈ। ਇਹ ਸੌ ਕੁ ਰੁਪਏ ਦੀ ਆਈ ਹੈ। ਸਾਰਾ ਸਮਾਨ ਸੱਤ ਸੌ ਇਕਹੱਤਰ ਰੁਪਈਆਂ ਦਾ ਹੀ ਆਇਆ ਹੈਗਾ। ਸੌ ਕੁ ਰੁਪਏ ਦੀ ਆਈ ਹੈ। ਮੈਂ ਤੁਹਾਨੂੰ ਦਿਖਾਉਣੀ ਆ। ਆ ਪਈ ਆ, ਦੇਖੋ, ਪਾ ਕੇ ਦਿਖਾਉਣੀ ਆ ਫਲਿੱਪਕਾਰਟ ਤੋਂ।
ਬਹੁਤ ਸੋਹਣੀ ਹੈ ਜੀ।
ਹਨਾ, ਸੋਹਣੀ ਆ ਨਾ?
ਬਹੁਤ ਸੋਹਣੀ।
ਹੂੰ, ਵਧੀਆ ਲੱਗੀ ਮੈਨੂੰ ਇਹ ਚਮੜੇ ਜਿਹੀ ਦੀ, ਸੋਹਣੀ ਲੱਗੀ ਮੈਨੂੰ ਇਹ ਚੱਪਲ। ਇੱਕ ਮੈਂ ਹੋਰ ਵੀ ਮੰਗਾਈ, ਉਹ ਪਤਾ ਨਹੀਂ ਕਿੱਦਣ ਆਊ। ਜਿਹਦੇ ਵਿੱਚ ਚੱਪਲ ਆਈ ਆ, ਠੀਕ ਹੈ। Second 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 second. ਸਾਰਾ ਸਮਾਨ ਇਹ ਸੱਤ ਸੌ ਇਕਹੱਤਰ ਦਾ ਆਇਆ ਗਾ। ਇਹਦੇ ਤੇ ਮੇਰੇ ਕੋਲ ਲਿਖਿਆ ਵੀ ਹੋਇਆ ਗਾ ਨਾ। ਵੈਸੇ ਚਾਰ ਤਰੀਕ ਨੂੰ ਡਿਲੀਵਰ ਹੋਣਾ ਸੀਗਾ। ਉਹਦਾ ਨਹੀਂ ਪਤਾ ਕਿਵੇਂ ਦਾ। ਓ ਨਾਈਸ, ਸਪੈਗੜੀ ਮੰਗਾਈ ਸੀਗੀ ਇਹ ਮੈਂ, ਸਹੀ ਹੈ ਨਾ?
ਹਮ, ਹਾਂਜੀ।
ਸਪੈਗੜੀ ਮੰਗਾਈ ਸੀ। ਮੈਨੂੰ ਇਹਦਾ ਸਟੱਫ ਵਧੀਆ ਲੱਗਿਆ, ਸੋਹਣਾ ਲੱਗਿਆ ਮੈਨੂੰ ਇਹਦਾ ਸਟੱਫ, ਤਾਂ ਕਰਕੇ ਮੰਗਵਾਈ ਸੀ। ਵਧੀਆ ਕੀ ਸੋਹਣੀ ਹੈ, ਵਧੀਆ ਲੱਗਿਆ ਇਹਦਾ ਸਟੱਫ ਵੀ। ਜਿਵੇਂ ਕਈ ਵਾਰ ਆਪਾਂ ਸ਼ਰਟ ਵਗੈਰਾ ਪਾਉਣੇ ਆ, ਸ਼ਰਟ ਦੇ ਨੀਚੇ ਦੀ ਵੀਅਰ ਹੋ ਜਾਂਦੀ ਹੈ, ਉੱਪਰ ਦੀ ਫਿਰ ਸ਼ਰਟ ਦੇ ਬਟਨ ਆਪਾਂ ਖੋਲ ਸਕਦੇ ਹਾਂ।
ਹਾਂਜੀ।
ਇੱਕ ਮੈਂ ਆ ਮੰਗਵਾਈਆਂ ਸੀ ਤਿੰਨ, ਇਹ ਵੀ ਸ਼ਰਟ ਦੇ ਨੀਚੇ ਦੀ ਪਾਉਣ ਵਾਸਤੇ ਆ। ਲਓ ਫਸਟ, ਠੀਕ ਹੈ, ਇਹ ਸਰਦੀਆਂ 'ਚ ਪੈ ਜਾ ਕਰਨਗੀਆਂ।
ਹਾਂਜੀ।
ਫਸਟ ਇੱਕ ਵਾਈਟ ਹੈ। ਲਓ ਬਈ, ਇੱਕ ਵਾਈਟ, ਟੂ ਤੇ ਇੱਕ ਹੈਗੀ ਆ ਬਲੈਕ। ਸਟੱਫ ਵੀ ਵਧੀਆ ਹੈਗਾ, ਬਹੁਤ ਵਧੀਆ ਸਟੱਫ ਆ।
ਮੈਂ ਤੁਹਾਨੂੰ ਤਿੰਨੇ ਚੀਜ਼ਾਂ ਦੇਖ ਕੇ ਦੱਸਦੀ ਹਾਂ ਵੀ ਕਿੰਨੇ ਕਿੰਨੇ ਦੀਆਂ ਪਈਆਂ ਨੇ, ਠੀਕ ਹੈ ਜੀ? ਆਪਾਂ ਤੁਹਾਨੂੰ ਦੱਸਦੇ ਹਾਂ ਦੇਖ ਕੇ। ਕਰਦੇ ਪੁੱਤ ਬੰਦ ਕਰ। ਗਾਈਸ, ਆ ਤਾਂ ਆਈ ਆ ਤਿੰਨ ਸੌ ਦੀ, ਇਹ ਥੋੜੀ ਜਿਹੀ ਮੈਨੂੰ ਕੋਸਟਲੀ ਲੱਗੀ ਤੇ ਬਟ ਆ ਤਿੰਨੇ ਦੋ ਸੌ ਇਕਤਾਲੀ ਦੀਆਂ ਆਈਆਂ ਨੇ। ਆ ਤਿੰਨੇ ਦੋ ਸੌ ਇਕਤਾਲੀ ਦੀਆਂ ਆਈਆਂ, ਜਮਾ ਸਹੀ ਪ੍ਰਾਈਸ ਲੱਗਿਆ, ਕਿਉਂਕਿ ਨਹੀਂ ਤਾਂ ਇਹ ਕੋਸਟਲੀ ਮਿਲਦੀਆਂ ਹੁੰਦੀਆਂ ਗੀਆਂ। ਮੈਨੂੰ ਲੱਗਦਾ ਡੇਢ ਸੌ ਦੀ ਇੱਕ ਤਾਂ ਪੈ ਹੀ ਜਾਂਦੀ ਹੈ ਆਪਾਂ ਨੂੰ ਜੇ ਆਪਾਂ ਨਾਰਮਲੀ ਲੈਂਦੇ ਆ ਕਿਤੋਂ। ਤਾਂ ਇਹ ਆਫਰ ਦੇ ਵਿੱਚੋਂ ਮਿਲ ਗਈਆਂ ਦੋ ਸੌ ਇਕਤਾਲੀ ਦੀਆਂ ਤਿੰਨ, ਨਹੀਂ ਇਹ ਵਿਦਆਊਟ ਆਫਰ ਪੰਦਰਾਂ ਸੌ ਦੀਆਂ ਤਿੰਨ ਸੀਗੀਆਂ। ਤਾਂ ਵਧੀਆ ਲੱਗੀ ਮੈਨੂੰ ਡੀਲ। ਤੁਸੀਂ ਮੰਗਵਾ ਸਕਦੇ ਹੋ ਫਲਿੱਪਕਾਰਟ ਤੋਂ ਜੇ ਕਿਸੇ ਨੇ ਕੁਝ ਮੰਗਵਾਉਣਾ। ਬਿਗ ਬਿਲੀਅਨ ਸੇਲ ਲੱਗੀ ਹੋਈ ਹੈ। ਚੱਪਲ ਵੀ ਮੈਨੂੰ ਵਧੀਆ ਲੱਗੀ। ਲਓ ਬਈ, ਆਪਾਂ ਪਹੁੰਚ ਗਏ ਆਪਣੀ ਦੂਸਰੀ ਸ਼ਾਪ ਤੇ, ਦੂਸਰੇ ਸ਼ੋਰੂਮ ਤੇ, ਡੀਮਾਰਟ ਦੇ ਸਾਹਮਣੇ। ਤੁਹਾਨੂੰ ਪਤਾ ਸਾਰਿਆਂ ਨੂੰ। ਇੱਧਰ ਸਾਡੀ ਗੱਡੀ ਦਾ ਲੌਕ ਖਰਾਬ ਹੋ ਗਿਆ। ਜੁਝਾਰ ਸਿੰਘ ਆਪਦੇ ਚਾਚਾ ਜੀ ਨਾਲ ਲੈ ਰਿਹਾ ਪੰਗੇ। ਟਰੈਕਟਰ ਲੰਘ ਰਿਹਾ, ਫੁੱਲ ਖੁਸ਼ ਆ ਉਹਨੂੰ ਦੇਖ ਕੇ। ਰਿੱਕੀ ਕਨਫਿਊਜ਼ ਹੋ ਗਿਆ ਵੀ ਮੈਂ ਇੱਧਰ ਦੇਖਾਂ ਕਿ ਉੱਧਰੋਂ ਲੰਘ ਗਿਆ ਟਰੈਕਟਰ। ਟਰੈਕਟਰ ਕੰਨੀ ਧਿਆਨ।
ਅੱਗੇ ਜੀ ਆਹੀ ਲੈ ਜਾਂਦੇ ਤਾਂ ਲੋਕ ਜੇ ਵੀ ਲੱਗਣੋਂ ਹਟ ਕੇ ਦਿਖਾ ਲਿਆਵਾਂਗੇ।
ਰਾਈਟ, ਵੀਰੇ ਦੀ ਗੱਲ ਵੀ ਸਹੀ ਆ। ਉਹਦੀ ਉਹ ਉਹ ਗੱਡੀ ਦੀ ਡਿੱਗੀ ਵੱਡੀ ਆ।
ਲੱਗ ਗਿਆ ਲੋਕ ਤੇ
ਬਸ ਠੀਕ ਆ, ਲਿਆਓ ਚਾਬੀ ਲੈ ਜਾਓ ਤੁਸੀਂ ਨਾਲ।
ਨੂੰ ਪਾਰਕ ਚ ਲੈ।
ਓਕੇ, ਚੱਲ ਬਾਹਰ ਕਿਤੇ ਚੱਲੀਏ ਜੁਝਾਰ ਆਪਾਂ। ਇੱਥੇ ਖੇਡੋ। ਨੋ ਨੋ ਨੋ। ਕਿੰਨਾ ਸੋਹਣਾ ਪਾਰਕ ਬਣਿਆ, ਖੇਡੋ ਇੱਥੇ। ਚਲੋ। ਲਓ ਵੀ, ਆਪਾਂ ਦੂਸਰੀ ਸ਼ਾਪ ਤੇ ਆਏ ਸੀ ਨਾ, ਤਾਂ ਇੱਧਰ ਜਿਹੜੀ ਇਹ ਗਣਪਤੀ ਇਨਕਲੇਵ ਆ, ਇੱਥੇ ਪਾਰਕ ਬਣਿਆ ਹੋਇਆਗਾ ਵਧੀਆ ਬੱਚਿਆਂ ਦੇ ਖੇਡਣ ਵਾਸਤੇ। ਅੱਜ ਜੁਝਾਰ ਨਾਲ ਦੇ ਛੋਟੇ ਛੋਟੇ ਟਿੱਡੇ ਜਿਹੇ ਆ ਆ ਗਏ। ਇਹ ਪੰਗੇ ਲੂਗਾ ਇਹਨਾਂ ਨਾਲ, ਨਹੀਂ ਲੈਣੇ ਪੰਗੇ। ਨੋ। ਉਹ ਮੱਛਰ ਆ ਓਏ ਜੁਝਾਰ, ਬਾਹਲਾ ਭੈੜਾ, ਰਹਿਣ ਦੋ। ਨੋ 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 ਨੋ। ਚਲੋ ਬਈ, ਇੱਥੇ ਤਾਂ ਬਾਹਲਾ ਭੈੜਾ ਮੱਛਰ ਹੈਗਾ, ਐ ਨਹੀਂ ਪਤਾ ਇਹਦੇ ਲੜ ਜੇ ਵਿਚਾਰੇ ਦੇ। ਆ ਇੱਧਰ ਆ, ਦੇਖ, ਉਹ ਦੇਖ, ਸੜਕ ਤੇ ਜਾਂਦੇ ਆਪਾਂ। ਚਲੋ ਭੱਜੋ, ਚਲੋ ਭੱਜੋ, ਸੜਕ ਤੇ ਭੱਜੋ, ਲੋ ਸੜਕ ਤੇ ਭੱਜੋ। ਇੱਥੇ ਆਉਣਗੇ ਉਹ, ਉਹ ਇੱਥੇ ਆਉਣਗੇ, ਉਹ ਆ ਗਏ। ਆਜੋ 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 ਆਜੋ, ਚੱਲ ਚੱਲ, ਚਲੋ ਚਲੋ, ਸ਼ਸ਼, ਚਲੋ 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 ਚਲੋ, ਭੱਜੋ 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 ਭੱਜੋ। ਨੋ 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 ਨੋ। ਤੂੰ ਯਾਰ ਤੂੰ ਜਮਾ ਨਹੀਂ ਡਰਦਾ ਇਹਨਾਂ ਤੋਂ, ਕਿੰਨੇ ਨੇ ਪਤਾ? ਨੋ ਨੋ ਨੋ, ਚਲੋ ਗੋ। ਪੁੱਤ ਵੱਢਣਗੇ ਤੈਨੂੰ, ਜਮਾ ਹੀ ਨਹੀਂ ਡਰਦਾ। ਲਓ ਬਈ, ਇੱਧਰ ਮੈਂ ਤੇ ਮੇਰਾ ਪੁੱਤ ਜੁਝਾਰ ਸਿੰਘ ਅਸੀਂ ਫਿਰਦੇ ਆ ਉੱਪਰ ਪੋਰਸ਼ਨ ਤੇ ਉੱਪਰਲੇ ਤੇ। ਆਹ ਹੈਗੀ ਆ ਸਾਡੀ ਮਾਰਕੀਟ, ਠੀਕ ਆ। ਦੇਖੋ, ਵਿਊ ਚੈੱਕ ਕਰੋ ਤੁਸੀਂ। ਇੱਧਰ ਉਹ ਲਿਖਿਆ ਗਣਪਤੀ ਸਕੁਅਰ, ਆ ਗਿਆ ਹੰਡਿਆਇਆ ਰੋਡ, ਉਹ ਸਾਹਮਣੇ ਹੈਗਾ ਬਈ ਡੀ ਮਾਰਟ। ਡੀ ਮਾਰਟ ਦੇ ਸਾਹਮਣੇ ਆਪਣੀ ਮਾਰਕੀਟ ਆ, ਸਾਹਮਣੇ ਆਪਣੀ ਦੁਕਾਨ ਆ, ਠੀਕ ਹੈ। ਚੈੱਕ ਕਰ ਸਕਦੇ ਹੋ ਤੁਸੀਂ। ਇੱਧਰ ਵਿਊ ਦੇਖੋ, ਆਹ ਦੇਖੋ ਇਹਨੂੰ ਲਾਦ ਨੂੰ ਐਡਾ ਕਲਸ਼ਣਾ ਨਾ, ਐਡਾ ਕਲਸ਼ਣਾ, ਛੱਡ ਖਹਿੜਾ ਦੋ। ਦੇਖੋ ਦੇਖੋ, ਹੁਣ ਵੀ ਮੈਂ ਵੀ ਤੂੰ ਇੱਥੇ ਚੜ ਜਾਏਗਾ ਯਾਰ?
ਚੜ ਜਾਏਗਾ ਤੂੰ ਇੱਥੇ? ਉਹ ਦੇਖ ਲਓ, ਉਹਨੂੰ ਦੇਖ ਲਓ, ਉਹਨੂੰ ਚਾਅ ਚੜ ਗਿਆ ਵੀ ਮੇਰੀ ਮੰਮਾ ਕੋਲੇ ਹੈ ਨਹੀਂ। ਇੱਧਰ ਸਾਨੂੰ ਕੋਈ ਸ਼ਟਰ ਲਾ ਗਿਆ, ਖੁੱਲਦਾ ਨਹੀਂ ਪਿਆ ਹੁਣ ਮੇਰੇ ਤੋਂ ਸ਼ਟਰ। ਆ ਆ ਦਰਵਾਜ਼ਾ ਖੁੱਲ ਜੂਗਾ ਸ਼ਾਇਦ। ਓਏ ਮੋੜੋ ਹੀ ਨੀਚੇ ਖੜ ਜਾ, ਉਰੇ ਆ, ਆ ਜਾ। ਆ ਖੁੱਲ ਗਿਆ, ਦੇਖ ਆ ਖੁੱਲ ਗਿਆ, ਆ ਜਾ। ਲਓ ਵੀ ਗਾਇਸ, ਤੇ ਹੁਣ ਆਪਾਂ ਕੰਮ ਨਿਬੇੜਤਾ, ਠੀਕ ਆ। ਆਪਣੀ ਮਾਰਕੀਟ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਕੱਲ ਨੂੰ ਇੱਥੇ ਆਪਾਂ ਹੋਰ ਕੰਮ ਕਰਵਾਉਣਾਗਾ। ਸਮਾਨ ਆਪਾਂ ਚੱਕ ਲਿਆਂਦਾ ਬੱਸ ਸਟੈਂਡ ਤੋਂ ਸਾਰਾ ਪ੍ਰੋਪਰ। ਕੱਲ ਨੂੰ ਇੱਥੇ ਆਪਾਂ ਸਾਰਾ ਸਿਸਟਮੈਟਿਕਲੀ ਜਿਹੜਾ ਹੈਗਾਗਾ ਆਪਦਾ ਕੰਮ ਫਿਨਿਸ਼ ਕਰ ਦੇਣਾਗਾ।
ਹੂੰ
ਹੁਣ ਆਪਾਂ ਜਾਂਦੇ ਆ ਘਰੇ ਤੇ ਘਰੇ ਜਾ ਕੇ ਖਾਂਦੇ ਆ ਰੋਟੀ ਟੁੱਕ। ਰਿੱਕੀ ਗਏ ਸੀ ਵਿਆਹ ਤੇ, ਇਹਨਾਂ ਤੋਂ ਪੁੱਛ ਰਹੇ ਨੇ ਵਿਆਹ ਕਿਵੇਂ ਰਿਹਾ ਤੁਹਾਡਾ?
ਉਹ ਵਧੀਆ।
ਸਹੀ ਸੀਗਾ? ਚਲੋ ਵਿਆਹ ਵਧੀਆ ਰਿਹਾ ਕਿਉਂਕਿ ਰਿੱਕੀ ਦੇ ਦੋਸਤ ਦੀ ਭੈਣ ਦਾ ਵਿਆਹ ਸੀਗਾ। ਤੇ ਆਪਾਂ ਹੁਣ ਘਰੇ ਜਾਂਦੇ ਆ, ਘਰੇ ਜਾ ਕੇ ਮਿਲਦੇ ਆ ਤੁਹਾਨੂੰ। ਜੁਝਾਰ ਬਹੁਤ ਤੰਗ ਕਰ ਰਿਹਾ ਗੱਡੀ 'ਚ, ਬਹੁਤ ਤੰਗ ਕਰਦਾ ਇਹ ਸਾਨੂੰ, ਕਿਉਂਕਿ ਟ੍ਰੈਫਿਕ ਵੀ ਬਾਹਲੀ ਵੱਧ ਗਈ। ਕੱਲ ਨੂੰ ਦੁਸਹਿਰਾ ਤੇ ਅੱਜ ਟ੍ਰੈਫਿਕ ਬਹੁਤ ਜ਼ਿਆਦਾ ਆ। ਲੋ ਬਈ ਗਾਇਸ, ਪਹੁੰਚ ਗਏ ਆਪਾਂ ਘਰੇ। ਅੱਜ ਗੱਡੀ ਲੱਗੂਗੀ ਸਾਡੀ ਇੱਧਰ, ਨਹੀਂ ਅਸੀਂ ਉੱਧਰ ਲਾਉਣੇ ਨੇ ਅੱਜ ਗੱਡੀ। ਛੋਟੇ ਉਸਤਾਦ ਜੀ ਨੇ, ਸੀਬੀਐਸ ਸਾਹਿਬ ਨੇ ਗੇਟ ਖੋਲਤਾ ਆਪਾਂ ਨੂੰ। ਜੁਝਾਰ ਦੇ ਵੱਡੇ ਭਰਾ ਨੇ ਇਹ।
ਯਾਰ ਦੇ ਫੰਗ ਸ਼ੁਰੂ ਹੋ ਗਏ।
ਜੁਝਾਰ ਦੇ ਫੰਗ ਆ।
ਉਹ ਕਿਵੇਂ ਤੁਰਦੀ ਆ?
ਕਿਵੇਂ ਮੰਮੀ ਨੂੰ ਸਨ। ਲੋ ਬਈ ਗਾਇਸ, ਆਪਾਂ ਘਰੇ ਪਹੁੰਚ ਗਏ।
ਪਰਦੇ ਦੀ ਸੇਵਾ ਕਰੀ ਆ ਗੁਰਦੁਆਰੇ, ਪਰਦੇ ਲਾਏ ਨੇ ਗੁਰਦੁਆਰੇ, ਸਾਰਿਆਂ ਨੇ ਪੈਸੇ ਪਾਏ ਨੇ। ਮੈਂ ਦਿੱਤਾ ਪੱਚੀ ਸੌ ਰੁਪਇਆ, ਪੱਚੀ ਸੌ ਰੁਪਇਆ ਮੈਂ ਦਿੱਤਾ।
ਅੱਛਾ,
ਅੰਬਰ ਦਰਬਾਰ ਸਾਹਿਬ ਚ ਲਾਉਣੇ ਨੇ ਪਰਦੇ।
ਚਲੋ ਆਉਣ ਸਾਰ ਆ ਲੈਣ ਲੱਗ ਗਿਆ ਪੰਗੇ, ਜਮਾਂ ਨਹੀਂ ਟਿਕਦਾ ਇਹ, ਬਹੁਤ ਖਰਾਬ ਆ। ਲਓ ਬਈ ਗਾਇਸ, ਲਾਈਟ ਆਪਣੇ ਭੱਜ ਚੁੱਕੀ ਆ, ਹੈ ਨੀ ਗੀ ਲਾਈਟ, ਠੀਕ ਹੈ। ਪਤਾ ਨਹੀਂ ਆਊਗੀ, ਪਤਾ ਨਹੀਂ ਨਾ। ਚਲੋ ਆਪਾਂ ਰੋਟੀ ਟੁੱਕ ਖਾ ਲਈਏ, ਲਾਈਟ ਦਾ ਕੁਛ ਨਹੀਂ ਪਤਾ, ਲਾਈਟ ਦੇ ਸਹਾਰੇ ਆਪਾਂ ਨਾ ਬੈਠੀਏ ਤਾਂ ਆਪਾਂ ਰੋਟੀ ਟੁੱਕ ਖਾ ਕੇ ਫਿਰ ਕਰਦੇ ਹਾਂ ਗੱਲਬਾਤ। ਹਾਂਜੀ ਗਾਇਸ, ਤੇ ਸੈਕਿੰਡ ਦਿਨ ਦੀ ਸ਼ੁਰੂਆਤ ਹੋ ਗਈ ਹੈ ਤੇ ਅੱਜ ਹੈਗਾ ਦੁਸਹਿਰਾ। ਪਹਿਲਾਂ ਤਾਂ ਸਾਰਿਆਂ ਨੂੰ ਦੁਸਹਿਰੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਦੁਸਹਿਰੇ ਦਾ ਮੇਲਾ ਜਿਹੜਾ ਹੈਗਾ ਗਾ ਸਾਡੇ ਪਿੰਡ ਭਰਦਾ ਹੁੰਦਾ, ਸਾਡੇ ਪਿੰਡ ਆ ਜਿਹੜੇ ਦੁਸਹਿਰੇ ਤੇ ਉਹ।
ਕੀ ਕਹਿੰਦੇ?
ਲਓ ਬਈ, ਅੱਜ ਸਾਡੇ ਪਿੰਡ ਹੈਗਾ ਦੁਸਹਿਰੇ ਦਾ ਮੇਲਾ, ਦੁਸਹਿਰੇ ਦਾ ਫੰਕਸ਼ਨ।
ਹੂੰ।
ਦੀਦੀ ਤਾਂ ਜਾਇਆ ਈ, ਕਿਉਂਕਿ ਇਹ ਸਾਡੀ ਵੈਸੇ ਗੱਲ ਤਾਂ ਰਾਤ ਹੋਈ ਸੀਗੀ ਜਾਣ ਦੀ ਇਕੱਠਿਆਂ ਦੀ, ਪਰ ਮੈਂ ਇਹਨਾਂ ਨੂੰ ਅੱਠ ਵਜੇ ਦਾ ਕਹਿ ਕੇ ਮੁੜ ਕੇ ਮੈਂ ਆਈ ਦਸ ਵਜੇ, ਦਸ ਗਿਆਰਾਂ ਵਜੇ, ਸਾਢੇ ਗਿਆਰਾਂ ਹੋ ਗਿਆ।
ਹਾਂ। ਬੈਠੀ ਹੋ। ਹਾਂ, ਨਹੀਂ, ਗਿਆਰਾਂ ਵਜੇ, ਸਾਢੇ ਗਿਆਰਾਂ ਹੋ ਗਿਆ।
ਮੈਂ ਹਜੇ ਮੱਥਾ, ਹਾਂ ਲਾਰੇ ਲਾਰੇ ਲਾਉਣੀ ਆ, ਮੈਂ ਲਾਰੇ ਲਾਤਾ ਦੀਦੀ ਨੂੰ, ਲਾਰਾ ਲਾਤਾ ਤੇ ਮੈਂ ਹੁਣ ਮੱਥਾ ਟੇਕਣ ਜਾ ਰਹੀ ਹਾਂ।
ਲਾਰੇ।
ਦੀਦੀ ਵਰਗੇ ਟੇਕੇ, ਪਰ ਫਿਰ ਵੀ ਆਪਣਾ ਸੈੱਟ ਨਹੀਂ ਸੀ ਉਹਨੂੰ ਮੈਨੂੰ ਲੱਗਦਾ, ਕਿਉਂਕਿ ਅਸੀਂ ਤਾਂ ਮੱਥਾ ਟੇਕ ਕੇ ਉਧਰ ਹੀ ਜਾਣਾ ਗਾ।
ਹੂੰ। ਸਿੱਧੇ ਜਾਣਾ ਸੀਗਾ ਆਪਾਂ।
ਇਹ ਜੇ ਰੋਜ਼ ਜਾਂਦੇ ਆ ਨਾ ਫਿਰ।
ਹਾਂ, ਰੋਜ਼ ਜਾਂਦੇ ਆ।
ਸੀ ਅੱਜ ਕੁਝ ਵੀ।
ਵੈਸੇ ਵੀ ਅੜੀਸਰ ਵੀ ਆਪਾਂ ਘੱਟੋ ਘੱਟ ਅਸੀਂ ਮੈਨੂੰ ਲੱਗਦਾ ਪੰਦਰਾਂ ਕੁ ਦਿਨ, ਹਫ਼ਤੇ ਬਾਅਦ ਅੜੀਸਰ ਮੱਥਾ ਤਾਂ ਟੇਕਣਾ ਹੀ ਹੁੰਦਾਗਾ ਗੁਰਦੁਆਰਾ। ਲਓ ਬਈ, ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਮੱਥਾ ਟੇਕ ਆਵਾਂ, ਕਿਉਂਕਿ ਦੀਦੀ ਲੰਗਰ ਛਕਿਆ ਏ, ਮੇਰਾ ਲੰਗਰ ਹਜੇ ਪੈਂਡਿੰਗ ਆ।
ਨਹੀਂ, ਮੈਂ ਨਹੀਂ, ਮੈਂ ਘਰੇ ਆਲੂ ਪਕੌੜੇ ਲਗਾਤੀ।
ਮੈਂ ਛੱਕ ਹੀ ਨਹੀਂ ਆਏ? ਮੈਨੂੰ ਤਾਂ ਕਹਿੰਦੇ ਫੋਨ ਤੇ ਮੈਂ ਚਲਾਇਆ ਨਹੀਂ ਸੀ। ਓਹੋ, ਧੋਖਾ ਹੋ ਗਿਆ।
ਮੈਂ ਲੰਗਰ ਛੱਕ ਕੇ ਆਉਣਾ ਸੀ।
ਸ਼ਰਨ ਦੀ ਨਾਲ ਧੋਖਾ ਹੋ ਗਿਆ। ਚਲੋ ਕੋਈ ਗੱਲ ਨਹੀਂ। ਹਾਂ, ਇੱਕ ਚੀਜ਼ ਹੋਰ, ਤੁਸੀਂ ਸਾਰਿਆਂ ਨੇ ਮੈਨੂੰ ਪੁੱਛਦੇ ਹੁੰਦੇ ਸੀ ਵੀ ਦੀਦੀ ਕਿੱਥੇ ਰਹਿੰਦੇ ਨੇ।
ਆ ਗਏ।
ਹੁਣ ਤਾਂ ਆ ਗਏ ਹਮੇਸ਼ਾ ਲਈ। ਪਹਿਲਾਂ ਦੀਦੀ ਤਰਨ ਤਾਰਨ ਰਹਿੰਦੇ ਸੀ, ਹੁਣ ਬਦਲੀ ਹੋ ਗਈ ਇੱਥੇ। ਹੁਣ ਇਹ ਆਪਦੇ ਜ਼ਿਲ੍ਹੇ 'ਚ ਹੀ ਆ ਗਏ। ਹੌਲੀ ਹੌਲੀ ਅਸੀਂ ਆਪਦੇ ਪਿੰਡ ਹੀ ਲਿਆਉਣੇ ਆ ਇਹ।
ਠੀਕ ਹੈ।
ਕਿਉਂਕਿ ਸਾਡੇ ਘੁਲਸਾ ਵੀ ਹੈਗੀ ਲੈਕਚਰਰ ਦੀ ਪੋਸਟਿੰਗ, ਪੋਸਟ ਖਾਲੀ ਹੋ ਜੂਗੀ ਕਿਉਂਕਿ ਸ਼ਾਇ- ਹਾਂ, ਇੱਕ ਲੈਕਚਰਰ ਹੈਗੇ ਨੇ, ਸ਼ਾਇਦ ਜੇ ਉਹਨਾਂ ਦੀ ਰਿਟਾਇਰਮੈਂਟ ਹੋ ਗਈ ਜਾਂ ਰਿਟਾਇਰ ਹੋਣਗੇ ਹਨਾ, ਮੈਨੂੰ ਲੱਗਦਾ ਮਹੀਨੇ ਕੁ ਤੱਕ।
ਹੋ ਜੂ ਹੁਣ। ਹੋਊਗੀ।
ਫਿਰ ਹੋ- ਸਾਡਾ ਵੈਸੇ ਤਾਂ ਪੂਰਾ ਜ਼ੋਰ ਲੱਗਿਆ ਹੋਇਆ ਵੀ ਸੀ ਇਹਨਾਂ ਨੂੰ ਇੱਥੇ ਪਿੰਡ ਹੀ ਲਿਆਉਣਾ। ਘਰ ਦੇ ਕੋਲੇ ਸਕੂਲ ਆ, ਕਦੇ ਆ ਜਾ ਕਰਨਾ, ਵਗ ਜਾ ਕਰਨਾ।
ਨਹੀਂ, ਆ ਬਾਗੇ ਉਹ ਪੁਰਾਣਾ ਕੰਮ ਨਹੀਂ ਚੱਲਦਾ ਹੈਗਾ, ਠੀਕ ਹੈ ਨਾ? ਹੁਣ ਉੱਥੇ ਬਾਗੇ ਤਾਂ ਵਾਗੇ, ਬਸ ਚਲੇ ਚਲੇ ਗਏ ਤਾਂ ਚਲੇ ਗਏ, ਹਨਾ।
ਅੱਛਾ, ਹੁਣ ਇਹ ਪਹਿਲਾਂ ਵਾਲੇ ਟੀਚਰਾਂ ਦਾ ਚੱਲਦਾ ਸੀ।
ਹੁਣ ਇਹ ਗੱਲ ਨਹੀਂ, ਉਹ ਪੁਰਾਣੀ ਆਪਣੀ। ਹਾਂ, ਹੁਣ ਨਹੀਂ।
ਹੁਣ ਹੁਣ ਗਵਰਨਮੈਂਟ ਸਟ੍ਰਿਕਟ ਹੋ ਗਈ।
ਸਟ੍ਰਿਕਟ ਪੂਰੀ।
ਇਹ ਭੈਣ, ਇਹ ਸਾਡੇ ਮਾਸਟਰ ਨੇ ਨਾ, ਮੈਨੂੰ ਤਾਂ ਬਹੁਤ ਟਾਈਮ ਹੋ ਗਿਆ ਛੱਡਿਆਂ ਨੂੰ, ਪਰ ਇਹ ਹੁਣ ਜੌਬ ਕਰਦੇ ਨੇ, ਇਹਨਾਂ ਨੂੰ ਪਤਾ ਵੀ ਹੁਣ ਕਿੱਦਾਂ ਦਾ ਮਾਹੌਲ ਆ ਸਕੂਲ ਦੇ ਵਿੱਚ।
ਹਾਂ, ਹੁਣ ਨਹੀਂ, ਹੁਣ ਕੋਟੀ ਨਹੀਂ ਬੁਣ ਸਕਦੇ।
ਹੁਣ ਕੋਟੀ ਵੀ ਨਹੀਂ ਬੁਣ ਸਕਦੇ, ਲੱਸੀ ਵੀ ਨਹੀਂ ਮੰਗਾ ਸਕਦੇ, ਕੁਛ ਨਹੀਂ ਮੰਗਾ ਸਕਦੇ।
ਕੁਛ ਨਹੀਂ। ਪੜਾਉਣਾ।
ਹੁਣ ਸਿਰਫ ਪੜ੍ਹਾਈ
ਵਧੀਆ ਗੱਲ ਵੀ ਆ, ਵਧੀਆ ਗੱਲ ਵੀ ਆ, ਕਿਉਂਕਿ ਬਹੁਤ ਨੀਡੀ ਘਰਾਂ ਦੇ ਬੱਚੇ ਆਉਂਦੇ ਆ ਹਨਾ ਗਵਰਨਮੈਂਟ ਸਕੂਲ ਦੇ ਵਿੱਚ, ਤਾਂ ਇਹ ਹੁੰਦਾ ਆਪਦੇ ਆਪ ਨੂੰ ਵੀ ਹੁੰਦਾ ਵੀ ਉਹਨਾਂ ਦੀ ਲਾਈਫ
ਪਰ ਵੈਸੇ ਇੱਕ ਗੱਲ ਆ ਵੀ ਜਿੱਥੇ ਦੀਦੀ ਪੜ੍ਹਾ ਕੇ ਆਏ ਆ, ਉੱਥੇ ਉੱਥੋਂ ਦੇ ਮਾਹੌਲ ਦਾ ਤੇ ਇੱਥੋਂ ਦੇ ਮਾਹੌਲ ਦਾ ਬਹੁਤ ਫਰਕ ਆ। ਉੱਥੋਂ ਦੇ ਬੱਚੇ
ਇੱਥੇ ਮੈਨੂੰ ਸਕੂਲ ਆਪ ਸੰਭਾਲਣਾ ਪਿਆਗਾ, ਥੋੜੀ ਜ਼ਿੰਮੇਵਾਰੀ ਜ਼ਿਆਦਾ।
ਉੱਥੇ ਹਾਂ, ਉੱਥੇ ਬੱਚੇ ਵੀ ਮੈਚੁਰ ਨੇ।
ਹਾਂ, ਬਹੁਤ।
ਹਨਾ, ਹੈਗੇ ਨਾ, ਤੁਸੀਂ ਦੱਸਦੇ ਹੁੰਦੇ ਸੀ ਬੱਚੇ ਕਈ ਵਾਰ ਇਹ ਵੀ ਆ ਵੀ ਇੰਨੀ ਜ਼ਿੰਮੇਵਾਰੀਆਂ ਵਾਲੇ ਬੱਚੇ ਅ, ਕੋਈ ਆਪਦੇ ਭਰਾ ਨੂੰ, ਛੋਟੇ ਨੂੰ, ਭੈਣ ਨੂੰ ਹਨਾ, ਨਾਲੇ ਪੜ੍ਹਦੇ ਨਾਲੇ ਸੰਭਾਲਦੇ।
ਜੇ ਉਹਨਾਂ ਦੇ ਘਰਾਂ 'ਚ ਜਾਂਦੇ ਸੀ ਨਾ, ਮਤਲਬ ਕਿੰਨੇ ਦਿਨ ਨੀਂਦ ਨਹੀਂ ਆਉਂਦੀ ਹੈਗੀ ਵੀ ਉਹ ਕਹੇ ਜਿਹੇ ਹਾਲਾਤਾਂ 'ਚ ਬੱਚੇ ਪੜ੍ਹਦੇ ਆ। ਤਾਂ ਆ ਜਿਹੜਾ ਪੁਰਾਣਾ ਕੰਮ ਉਹ ਆਪਣੇ ਆਪ ਐਂ ਜੀ ਕਰਦਾ ਵੀ ਇਹਨੂੰ ਪੜ੍ਹਾਈਏ, ਵੀ ਇਹਨਾਂ 'ਚ ਵੀਹ ਪਰਸੈਂਟ ਬੱਚੇ ਤਾਂ ਕੁਝ ਬਣਨ ਨਾ ਵੀ।
ਉੱਥੇ ਬੱਚੇ ਪੜ੍ਹਨਾ ਵੀ ਚਾਹੁੰਦੇ ਆ ਨਾ।
ਹਾਂ, ਆਪਦੇ ਮਾਂ-ਬਾਪ ਦੀ ਲਾਈਫ
ਹਾਂ, ਉੱਥੇ ਪੜ੍ਹਨਾ ਵੀ ਚਾਹੁੰਦੇ ਆ ਬੱਚੇ। ਚਲੋ ਬਈ ਗਾਇਸ, ਬਹੁਤ ਅਸੀਂ ਤੁਹਾਨੂੰ ਲੈਕਚਰ ਦਿੱਤਾ, ਹੁਣ ਅਸੀਂ ਲੰਗਰ ਛਕ ਲਈਏ ਜਾ ਕੇ। ਓਕੇ, ਬਾਏ ਗਾਇਸ, ਮਿਲਦੇ ਆ ਸ਼ਾਮ ਨੂੰ। ਜੁਝਾਰ ਸਿੰਘ ਦੇ ਕੁੜਤਾ ਪਜਾਮਾ ਪਾ ਰਹੇ ਆ ਜਾਣ ਵਾਸਤੇ। ਦਾਦੀ ਤੇ ਪਾਪਾ ਜੁਝਾਰ ਸਿੰਘ ਦੇ ਕੁੜਤਾ ਪਜਾਮਾ ਪਾਈ ਜਾਂਦੇ ਨੇ। ਪਟਕਾ ਸੋਹਣਾ ਹੀ ਬੰਨਿਆ, ਦੁਬਾਰੇ ਬੰਨ ਲੈਂਦੇ ਆ। ਕਿੱਡੀ ਗੱਲ ਆ, ਪਟਕੇ ਦੀ ਕਿੱਡੀ ਗੱਲ ਆ, ਆਪੇ ਹੀ ਬੰਨਣਾ, ਬੰਨ ਲੈਂਦੇ ਆ। ਕਿੱਥੇ ਆ? ਇੱਥੇ ਪਿਆ ਤੁਹਾਡੇ ਕੋਲ, ਉਹ ਦੇ ਦਿਓ। ਰਿੱਕੀ ਕਹਿੰਦੇ ਯੈਲੋ ਬੰਨਣਾ, ਮੈਂ ਕਿਹਾ ਤਾਂ ਮੰਨਤਾ। ਆ ਦੇਖਿਓ, ਲਓ ਹੈ। ਹਾਂ, ਬੰਦ ਨਹੀਂ, ਲਿਆਓ, ਬੰਦ ਨਹੀਂ ਆ, ਉਹ ਲਾਓ, ਕੋਕੋ ਮੈਲਾ ਲਾਓ। ਨਹੀਂ ਰਿੱਕੀ, ਉਹ ਹੋਇਆ ਪਿਆ ਗਾ, ਜੇ ਤਾਂ ਸਾਰਾ ਤਾਂ ਉੱਤੇ ਚਲਾ ਗਿਆ। ਬੰਨ ਦੇਣ ਦੋ, ਇੱਕ ਵਾਰੀ ਬੰਨ ਲੈ ਰਿੱਕੀ, ਬੰਨ ਲੈਣ ਦੋ। ਓ ਮਾਈ ਗॉड ਸੈਜ਼। ਉਹ ਬਾਈ, ਸੂਟ ਦੱਸ ਦਿਓ ਕੁੜੀ ਦਾ। ਇਹ ਆਈ ਵਾਰ ਦੱਸ ਦਿੰਦੀ ਹੈ, ਮੇਰੀ ਚਾਚੀ ਨੇ ਮੈਨੂੰ ਗਿਫਟ ਕੀਤਾ ਸੀ।
ਆਈ ਵਾਰ ਪਾ ਕੇ ਮੈਂ ਦੱਸ ਦਿੰਦੀ, ਮੇਰੀ ਚਾਚੀ ਨੇ ਮੈਨੂੰ ਗਿਫਟ ਕੀਤਾ ਸੀ।
ਪ੍ਰਮੋਸ਼ਨ ਪੂਰੀ ਹੈ।
ਪ੍ਰਮੋਸ਼ਨ ਕਰਦੀ ਆ ਪੂਰੀ ਮੇਰੇ ਬੁਟੀਕ ਦੀ, ਛੱਡਦੀ ਨਹੀਂ ਕਿਤੇ ਵੀ, ਕੋਈ ਵੀ ਮੌਕਾ ਨਹੀਂ ਛੱਡਦੀ। ਸੋਹਣਾ ਹੀ ਬਾਹਲਾ ਲੱਗਦਾ, ਫੇਵਰੇਟ ਆ ਇਹਦਾ। ਇਹੀ ਬਹੁਤ ਆ ਵੀ ਇਹਨੂੰ ਮੇਰੇ ਮੇਰਾ ਬਣਾਇਆ ਹੋਇਆ ਸੂਟ ਇਹਦਾ ਫੇਵਰੇਟ ਬਣਿਆ।
ਸੋਹਣਾ ਬਣਾਉਂਗੀ ਤੇ ਕਿੱਥੇ ਨੇ?
ਇਹ ਪਿਆਰਾ ਪੁੱਤ ਆ ਸਾਡਾ ਬਈ। ਉਹ ਤਾਇਆ ਜੀ ਕਹਿ ਦੋ ਪੁੱਤ, ਤਾਇਆ ਜੀ ਕਹਿ ਦੋ। ਸਾਡੀ ਇੱਕ ਸੀਬੀਆ ਫੈਮਿਲੀ ਆ ਗਈ ਮੱਥਾ ਟੇਕ ਕੇ, ਅਸੀਂ ਅਜੇ ਲੇਟ
ਲੇਟ ਲਤੀਫ ਲੇਟ ਸੀਗੇ, ਦਸ ਪੰਦਰਾਂ ਤੋਂ।
ਤੁਹਾਡੇ ਬ੍ਰਦਰ, ਤੁਹਾਡਾ ਛੋਟਾ ਬ੍ਰਦਰ। ਲਓ ਬਈ, ਇੱਧਰ ਲੱਗੀਆਂ ਹੋਈਆਂ ਨੇ ਦੁਕਾਨਾਂ, ਗੰਨੇ ਦਾ ਜੂਸ, ਪਕੌੜੇ। ਇੱਧਰ ਅਸੀਂ ਜਾ ਰਹੇ ਹਾਂ ਉਹਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਬਹੁਤ ਇਕੱਠਾ ਨਾ ਰਿੱਕੀ ਅੱਜ, ਗਰਮੀ ਵਾਲੀ ਹੋ।
ਸੋਚਦੇ ਹੋਏ ਕੰਮਾਂ ਕਾਰਾਂ ਤੋਂ ਵਿਹਲੇ ਹੁੰਦੇ ਹੋ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਮੈਂ ਸਟੇਜ ਚਲਾਉਣ ਤੋਂ ਪਹਿਲਾਂ ਸੰਤ ਬਾਬਾ ਬਲਵੀਰ ਸਿੰਘ ਜੀ।
ਹਾਂਜੀ ਬਾਈ, ਕੀ ਹਾਲ ਆ? ਤੰਗ ਤਾਂ ਨਹੀਂ ਕਰੀ ਜਾਂਦਾ ਤੁਹਾਨੂੰ ਬੜੀ ਵਾਰੀ ਫੋਨ ਲਾ ਕੇ?
ਹਾਂਜੀ ਬਈ, ਗੁਰਦੁਆਰਾ ਸਾਹਿਬ ਆਪਾਂ ਮੱਥਾ ਟੇਕ ਆਏ, ਠੀਕ ਹੈ। ਤੇ ਕਿਉਂਕਿ ਅ, ਦੁਸਹਿਰੇ ਕਰਕੇ ਸਾਡੇ ਨਾ ਪਿੰਡ ਜਿਹੜਾ ਹੈਗਾ ਮੇਲਾ ਭਰਦਾ ਹੁੰਦਾਗਾ, ਬਸ ਮੱਥੇ ਟੇਕਣ ਗਏ ਸੀ ਸਿਰਫ ਆਪਾਂ, ਮੱਥਾ ਟੇਕ ਆਏ ਤੇ ਮੰਮੀ ਵਰਗੇ ਬਾਅਦ ਚ ਜਾਣਗੇ ਹਨਾ, ਰਿਸ਼ਤੇਦਾਰ ਵੀ ਆਉਂਦੇ ਹੁੰਦੇ ਆ। ਤੇ ਆਪਾਂ ਪਹੁੰਚ ਗਏ ਬੁਟੀਕ ਤੇ, ਕਿਉਂਕਿ ਆਪਾਂ ਬੁਟੀਕ ਦੇ ਕੰਮ ਧੰਦੇ ਕਰਨੇ ਆ। ਸਾਰੀਆਂ ਕੁੜੀਆਂ ਵੀ ਆਈਆਂ ਨੇ ਬੁਟੀਕ ਤੇ। ਤੇ ਤੁਸੀਂ ਸੋਚਦੇ ਹੋਵੋਗੇ ਮੈਂ ਕਿਉਂ ਬੋਲ ਰਹੀ ਹਾਂ, ਕਿਉਂਕਿ ਮੇਰਾ ਮੂੰਹ ਪੱਕਿਆ ਪਿਆ ਬਾਹਲਾ ਜ਼ਿਆਦੇ, ਤਾਂ ਮੈਂ ਐਂ ਬੋਲ ਰਹੀ ਹਾਂ। ਇਹ ਸੀਗਾ ਸਾਡਾ ਅੱਜ ਦਾ ਬਲੌਗ, ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ। ਬਾਏ ਬਾਏ ਗਾਇਸ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ।